ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਤੁਸੀਂ ਇੱਕ ਵਾਰ ਫਿਰ ਤੋਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਬਹੁਤ-ਬਹੁਤ ਅਦਬ ਸਤਿਕਾਰ। ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ, ਪਿਆਰ, ਅਦਬ ਬਖਸ਼ਦੇ ਹੋ ਤੇ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਹੋ ਤੇ ਸਾਡੀਆਂ ਵੀਡੀਓ ਸੁਣਦੇ ਹੋ। ਸੋ ਆਪਾਂ ਵੀਡੀਓ ਉਹੀ ਬਣਾਉਂਦੇ ਆ ਜਿਹਦੇ ਵਿੱਚੋਂ ਆਪਾਂ ਨੂੰ ਕੁਝ ਸਿੱਖਣ ਨੂੰ ਮਿਲਦਾ, ਜਿਸ ਵਿੱਚੋਂ ਆਪਾਂ ਨੂੰ ਕੋਈ ਸਿੱਖਿਆ ਮਿਲਦੀ, ਆਪਾਂ ਉਸ ਰਿਲੇਟਡ ਹੀ ਵੀਡੀਓ ਬਣਾਉਂਦੇ ਆ। ਤੇ ਜਿਸ ਵੀਡੀਓ ਵਿੱਚ ਕੁਝ ਸਾਡੇ ਸਮਾਜ ਲਈ ਚੰਗੀ ਸਿੱਖਿਆ ਮਿਲ ਸਕੇ, ਉਹੀ ਵੀਡੀਓ ਸਾਨੂੰ ਬਣਾਉਣੀ ਚਾਹੀਦੀ ਆ। ਸੋ ਸਭ ਤੋਂ ਪਹਿਲਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੇ ਚੈਨਲ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਹੋ। ਤੁਸੀਂ ਆਡੀਅੰਸ ਰੱਬ ਵਰਗੀ ਹੋ ਤੇ ਰੱਬ ਦਾ ਰੂਪ ਹੋ। ਹੁਣ ਇਹ ਕਹਾਣੀਆਂ ਜੋ ਬਣੀਆਂ ਨੇ, ਇਹ ਸਾਡੇ ਜੀਵਨ ਨੂੰ ਸੇਧ ਦੇ ਲਈ ਬਣੀਆਂ ਨੇ, ਚਾਹੇ ਉਹ ਕਿਸੇ ਦਾ ਹੰਕਾਰ ਤੋੜਨਾ ਹੋਵੇ ਜਾਂ ਫਿਰ ਕਿਸੇ ਦੇ ਵਿੱਚ ਹੰਕਾਰ ਪੈਦਾ ਹੋਇਆ ਹੋਵੇ, ਉਸ ਅਕੋਰਡਿੰਗ ਇਹ ਕਹਾਣੀਆਂ ਬਣਦੀਆਂ ਨੇ, ਕਹਾਣੀਆਂ ਜੁੜਦੀਆਂ ਨੇ ਤੇ ਪੁਰਾਣੀਆਂ ਤੋਂ ਨਵੀਆਂ ਕਹਾਣੀਆਂ ਬਣਦੀਆਂ ਉਪਜਦੀਆਂ ਰਹਿੰਦੀਆਂ ਨੇ। ਇਹਨਾਂ ਦੇ ਰੂਪ ਥੋੜ੍ਹੇ ਥੋੜ੍ਹੇ ਬਦਲਦੇ ਰਹਿੰਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇੱਕ ਹੰਕਾਰੀ ਰਾਜਾ ਤੇ ਇੱਕ ਬਾਲ ਕੱਟਣ ਵਾਲੇ ਨਾਈ ਦੀ। ਕਿਸੇ ਰਾਜ ਵਿੱਚ ਇੱਕ ਰਾਜਾ ਰਹਿੰਦਾ ਹੁੰਦਾ, ਉਹਦੇ ਕੋਲ ਜੋ ਵੀ ਨਾਈ ਉਸ ਰਾਜੇ ਦੇ ਬਾਲ ਕੱਟਣ ਜਾਂਦਾ, ਉਹ ਕਦੇ ਉਸ ਰਾਜ ਮਹਿਲ ਤੋਂ ਵਾਪਸ ਨਹੀਂ ਆਉਂਦਾ। ਇਹ ਕਹਾਣੀ ਆ, ਆਓ ਆਪਾਂ ਇਸ ਦੀ ਸ਼ੁਰੂਆਤ ਕਰਦੇ ਹਾਂ। ਸੋ ਉਸ ਰਾਜ ਦਾ ਨਾਂ ਕਾਲਪਨਿਕ ਹੋ ਸਕਦਾ ਹੈ, ਕਿਉਂਕਿ ਇਹ ਕਹਾਣੀਆਂ ਹੰਕਾਰ ਨੂੰ ਦਰਸਾਉਂਦੀਆਂ ਨੇ। ਕਿਸੇ ਦੇ ਹੰਕਾਰ ਨੂੰ ਤੋੜਨਾ ਜਾਂ ਉਸ ਦੇ ਨਾਲ ਹੰਕਾਰ ਨੂੰ ਸੱਟ ਮਾਰਨਾ, ਉਹ ਕਹਾਣੀਆਂ ਤੈਅ ਕਰਦੀਆਂ ਨੇ ਸਮੇਂ ਮੁਤਾਬਕ। ਰੂਪ ਤੰਤਰ, ਇਸ ਦੇ ਕਿਰਦਾਰ ਬਦਲਦੇ ਰਹਿੰਦੇ ਨੇ ਤੇ ਥੋੜ੍ਹੀਆਂ ਬਹੁਤੀਆਂ ਇਹ ਕਹਾਣੀਆਂ ਮਸਾਲੇ ਨਾਲ ਪਰੋਸੀਆਂ ਜਾਂਦੀਆਂ ਨੇ ਜਾਂ ਸਾਡੇ ਸਮਾਜ ਵਿੱਚ ਚੱਲਦੀਆਂ ਰਹਿੰਦੀਆਂ ਨੇ, ਪਰ ਮੇਨ ਮਕਸਦ ਇਹੀ ਹੁੰਦਾ ਕਿ ਸਾਨੂੰ ਸਿੱਖਿਆ ਕੀ ਮਿਲਦੀ। ਕਿਸੇ ਰਾਜ ਵਿੱਚ ਬੜਾ ਧਨਾਢ ਰਾਜਾ ਹੁੰਦਾ। ਉਸ ਰਾਜੇ ਦੀ ਇੱਕ ਅਫਵਾਹ ਜਾਂ ਇੱਕ ਸੱਚ ਕਾਲਾ ਉਸ ਰਾਜ ਵਿੱਚ ਫੈਲਿਆ ਹੁੰਦਾ ਕਿ ਅੱਜ ਤੱਕ ਜੋ ਵੀ ਇਸ ਰਾਜੇ ਦੇ ਬਾਲ ਕੱਟਣ ਗਿਆ, ਉਸ ਰਾਜ ਮਹਿਲ ਤੋਂ ਕਦੇ ਵਾਪਸ ਨਹੀਂ ਆਇਆ ਜਾਂ ਇਸ ਰਾਜ ਮਹਿਲ ਤੋਂ ਕਦੇ ਬਾਹਰ ਨਹੀਂ ਨਿਕਲਿਆ।
ਸੋ ਜਦੋਂ ਵੀ ਕੋਈ ਰਾਜ ਮਹਿਲ ਵਿੱਚ ਰਾਜੇ ਦੇ ਵਾਲ ਕੱਟਣ ਜਾਂਦਾ ਤਾਂ ਉਹ ਵਾਪਸ ਨਾ ਆਉਂਦਾ। ਕਈ ਦਿਨਾਂ ਬਾਅਦ ਭੇਲ ਭਾਅ ਜੋ ਲੱਭਦੇ ਲੁੱਭਦੇ ਰਹਿੰਦੇ ਸੀ ਲੋਕ, ਉਸ ਤੋਂ ਬਾਅਦ ਥੱਕ ਕੇ ਬਹਿ ਜਾਂਦੇ ਸੀ। ਰਾਜੇ ਦਾ ਜਵਾਬ ਹੁੰਦਾ ਸੀ ਕਿ ਮੇਰੇ ਕੋਲੋਂ ਤਾਂ, ਉਹ ਆਪਦੇ ਪੈਸੇ ਲੈ ਕੇ ਚਲਿਆ ਜਾਂਦਾ ਸੀ। ਸੋ ਜੋ ਵੀ ਨਾਈ ਰਾਜੇ ਦੇ ਵਾਲ ਕੱਟਣ ਗਿਆ, ਵਾਪਸ ਨਾ ਆਇਆ। ਅਣਗਿਣਤ ਲੋਕੀ ਰਾਜੇ ਦੇ ਵਾਲ ਕੱਟਣ ਜਾਂਦੇ ਤੇ ਵਾਪਸ ਨਾ ਆਉਂਦੇ। ਰਾਜਾ ਆਪਣੇ ਸਿਪਾਹੀਆਂ ਨੂੰ ਹੁਕਮ ਕਰਦਾ ਹੈ ਕਿ ਭਾਈ ਜਾਓ, ਰਾਜ ਵਿੱਚ ਕੋਈ ਨਾਈ ਮੇਰੇ ਵਾਲ ਕੱਟਣ ਲਈ ਫੜ ਕੇ ਲਿਆਓ ਤੇ ਮੈਂ ਉਸ ਨੂੰ ਉਸ ਦਾ ਲੋੜੀਂਦਾ ਇਨਾਮ ਦਵਾਂਗਾ। ਪਰ ਉਹ ਇਨਾਮ ਲੈ ਕੇ ਕਦੇ ਰਾਜ ਮਹਿਲ ਤੋਂ ਵਾਪਸ ਨਾ ਮੁੜਿਆ। ਸੋ ਇੱਕ ਵਾਰ ਕੀ ਹੁੰਦਾ ਕਿ ਉਸ ਵਿੱਚੋਂ, ਰਾਜੇ ਦੇ ਰਾਜ ਵਿੱਚੋਂ ਕੋਈ ਰਾਜੇ ਦੇ ਵਾਲ ਕੱਟਣ ਲਈ ਤਿਆਰ ਨਹੀਂ ਹੁੰਦਾ, ਕਿਉਂਕਿ ਲੋਕਾਂ ਦੇ ਮਨ ਵਿੱਚ ਡਰ ਪਿਆ ਹੁੰਦਾ ਕਿ ਅੱਜ ਤੱਕ ਜਿੰਨੇ ਵੀ ਰਾਜੇ ਦੇ ਵਾਲ ਕੱਟਣ ਗਏ, ਕਦੇ ਵਾਪਸ ਨਾ ਆਏ। ਕਿੰਨੀਆਂ ਮਾਵਾਂ ਜਿਨ੍ਹਾਂ ਦੇ ਇਕੱਲੇ ਇਕੱਲੇ ਪੁੱਤਰ ਸੀ, ਉਹ ਰਾਜੇ ਦੇ ਵਾਲ ਕੱਟਣ ਗਏ ਪਰ ਕਦੇ ਵਾਪਸ ਨਾ ਆਏ। ਲੋਕਾਂ ਦੇ ਮਨ ਵਿੱਚ ਇੱਕ ਡਰ, ਇੱਕ ਸਹਿਮ ਫੈਲ ਗਿਆ ਕਿ ਜੋ ਵੀ ਉਸ ਰਾਜੇ ਦੇ ਵਾਲ ਕੱਟਣ ਜਾਂਦਾ, ਕਦੇ ਵਾਪਸ ਨਹੀਂ ਆਉਂਦਾ। ਹੁਣ ਇਸ ਦੇ ਪਿੱਛੇ ਕਾਰਨ ਕੀ ਸੀ? ਕਾਰਨ ਕੀ ਲੁਕਿਆ ਸੀ ਕਿ ਅੱਜ ਤੱਕ ਰਾਜ ਮਹਿਲ ਤੋਂ ਕੋਈ ਨਾਈ ਰਾਜੇ ਦੇ ਵਾਲ ਕੱਟ ਕੇ ਵਾਪਸ ਨਾ ਕਰ ਸਕਿਆ? ਸੋ ਬਹੁਤ ਕਰੜੀ ਮਿਹਨਤ ਕਰਕੇ, ਲੋਕਾਂ ਦੇ ਮਨ 'ਚ ਇਹ ਸੀ ਕਿ ਕਰੜੀ ਮਿਹਨਤ ਕਰਨ ਲਈ ਸਾਡੇ ਪੁੱਤਰ ਜਾਂਦੇ ਨੇ ਰਾਜੇ ਦੇ ਵਾਲ ਕੱਟਣ, ਪਰ ਵਾਪਸ ਨਹੀਂ ਆਉਂਦੇ। ਸੋ ਇੱਕ ਵਾਰ ਫਿਰ ਤੋਂ ਰਾਜੇ ਦੇ ਵਾਲ ਵਧਦੇ ਨੇ ਤੇ ਉਹ ਆਪਣੇ ਸਿਪਾਹੀਆਂ ਨੂੰ ਕਹਿੰਦਾ ਕਿ ਜਾਓ, ਮੇਰੇ ਰਾਜ ਦੇ ਵਿੱਚੋਂ ਕੋਈ ਨਾਈ ਫੜ ਕੇ ਲਿਆਓ, ਮੇਰੇ ਵਾਲ ਵਧ ਗਏ ਨੇ, ਵਾਲ ਕਟਵਾਉਣੇ। ਪਰ ਉਹ ਡਰ, ਉਹ ਸਹਿਮ ਪਿਆ ਹੁੰਦਾ ਲੋਕਾਂ ਦੇ ਵਿੱਚ ਕਿ ਹੁਣ ਤੱਕ ਕਿੰਨੇ ਲੋਕ ਇਸ ਰਾਜੇ ਦੇ ਵਾਲ ਕੱਟਣ ਗਏ ਪਰ ਉਹ ਵਾਪਸ ਨਹੀਂ ਪਰਤੇ, ਇਸ ਲਈ ਕੋਈ ਜਾਣ ਨੂੰ ਤਿਆਰ ਨਹੀਂ ਹੁੰਦਾ। ਪਰ ਇੱਕ ਲੜਕਾ ਜੋ ਮਾਂ ਦਾ ਕੱਲਾ ਕੱਲਾ ਪੁੱਤਰ ਹੁੰਦਾ, ਉਸ ਨੂੰ ਧੱਕੇ ਨਾਲ ਰਾਜੇ ਦੇ ਸਿਪਾਹੀ ਲਿਜਾਣ ਲਈ ਤਿਆਰ ਹੁੰਦੇ ਨੇ ਤੇ ਉਸ ਨੂੰ ਮਜਬੂਰਨ ਰਹਿਤ ਜਾਣਾ ਵੀ ਪੈਂਦਾ। ਤੇ ਉਹ ਮਾਈ ਆਪਣੇ ਪੁੱਤਰ ਨੂੰ ਖਾਣ ਪੀਣ ਦਾ ਸਮਾਨ ਆਪਣੇ ਝੋਲੇ ਬੰਨ੍ਹ ਦਿੰਦੀ ਹੈ ਕਿ ਉਹ ਆਪਦੇ ਮਾਂ ਦੇ ਗਲ ਲੱਗਦਾ ਕਿ ਮਾਂ, ਹੁਣ ਤੱਕ ਕਿੰਨੇ ਨਾਈ ਗਏ ਰਾਜੇ ਦੇ ਵਾਲ ਕੱਟਣ, ਵਾਪਸ ਨਹੀਂ ਪਰਤੇ, ਹੋ ਸਕਦਾ ਹੈ ਕਿ ਮੈਂ ਵੀ ਵਾਪਸ ਨਾ ਪਰਤਾਂ।
ਇਹ ਗੱਲਾਂ ਸੁਣ ਕੇ ਆਪਣੇ ਪੁੱਤਰ ਦੀਆਂ ਮਾਂ ਦੇ ਅੱਖਾਂ ਵਿੱਚੋਂ ਹੰਝੂ ਆਉਂਦੇ ਨੇ ਤੇ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਨੇ ਕਿ ਮਾਂ, ਹੋ ਸਕਦਾ ਹੈ ਕਿ ਆਪਣੀ ਆਖਰੀ ਮੁਲਾਕਾਤ ਹੋਵੇ, ਪਰ ਰਾਜਾ ਦਾ ਜੋ ਦਸਤੂਰ ਬਣਿਆ ਕਿ ਉਸ ਕੋਲ ਜੋ ਵੀ ਵਾਲ ਕੱਟਣ ਗਿਆ ਕਦੇ ਵਾਪਸ ਨਾ ਪਰਤਿਆ, ਹੋ ਸਕਦਾ ਹੈ ਇਹ ਆਪਣੀ ਆਖਰੀ ਮੁਲਾਕਾਤ ਹੋਵੇ, ਮਾਂ ਤੂੰ ਮੈਨੂੰ ਮਿਲ ਲੈ ਤੇ ਮੈਂ ਵਾਪਸ ਨਹੀਂ ਆਉਣਾ। ਉਸ ਦੀ ਮਾਂ ਆਪਣੇ ਪੁੱਤਰ ਦੇ ਝੋਲੇ ਖਾਣ ਪੀਣ ਦਾ ਸਮਾਨ ਬੰਨ੍ਹ ਦਿੰਦੀ ਹੈ। ਰਾਜੇ ਦੇ ਮਹਿਲ ਵਿੱਚ ਸਿਪਾਹੀ ਉਸ ਨੂੰ ਰਾਜੇ ਦੇ ਕੋਲ ਲੈ ਜਾਂਦੇ ਨੇ ਤੇ ਰਾਜਾ ਇੱਕ ਕਮਰੇ ਵਿੱਚ ਬੰਦ ਕਰ ਲੈਂਦਾ ਉਸ ਨਾਈ ਨੂੰ ਤੇ ਉਹਨੂੰ ਕਹਿੰਦਾ ਕਿ ਮੇਰੇ ਸਿਰ ਦੇ ਵਾਲ ਕੱਟ। ਜਿਉਂ ਹੀ ਸਿਰ ਦੇ ਉਹ ਵਾਲ ਕੱਟਦਾ ਹੈ, ਰਾਜੇ ਦੇ ਸਿਰ ਤੇ ਇੱਕ ਸਿੰਗ ਹੁੰਦਾ ਹੈ। ਉਸ ਸਿੰਗ ਦੀ ਵਜ੍ਹਾ ਹੀ ਉਹ ਸਾਰਿਆਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਕਿ ਤਾਂ ਕਿ ਕੋਈ ਬਾਹਰ ਜਾ ਕੇ ਨਾਈ ਦੱਸ ਨਾ ਸਕੇ ਕਿ ਰਾਜੇ ਦੇ ਸਿਰ ਦੇ ਵਿੱਚ ਸਿੰਗ ਹੈ। ਉਹ ਨਾਈ ਰਾਜੇ ਦੇ ਸਿਰ ਵਿੱਚ ਸਿੰਗ ਵੇਖ ਲੈਂਦਾ, ਪਰ ਉਹ ਝੂਠੀ ਪ੍ਰਸ਼ੰਸਾ ਕਰਦਾ ਰਾਜੇ ਕਿ ਤੁਸੀਂ ਬਹੁਤ ਸੋਹਣੇ ਹੋ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਹੁਣ ਤੱਕ ਜਿੰਨੇ ਵੀ ਨਾਈ ਇਸ ਰਾਜੇ ਦੇ ਰਾਜ ਮਹਿਲ 'ਚ ਉਸਦੇ ਵਾਲ ਕੱਟਣ ਗਏ ਨੇ, ਵਾਪਸ ਨਹੀਂ ਪਰਤੇ। ਉਹ ਇਹੀ ਕਾਰਨ ਹੈ ਕਿ ਰਾਜੇ ਦੇ ਸਿਰ ਦੇ ਵਿੱਚ ਸਿੰਗ ਹੈ। ਇਹਨੂੰ ਇਹ ਡਰ ਹੈ ਕਿ ਲੋਕ ਬਾਹਰ ਜਾ ਕੇ ਦੱਸਣਗੇ ਕਿ ਰਾਜੇ ਦੇ ਸਿਰ ਵਿੱਚ ਸਿੰਗ ਹੈ। ਰਾਜਾ ਜਦੋਂ ਆਪਣੇ ਅਕਸ ਨੂੰ ਸ਼ੀਸ਼ੇ ਵਿੱਚ ਦੇਖਦਾ ਤਾਂ ਉਹਨੂੰ ਉਹ ਸਿੰਗ ਨਜ਼ਰ ਆਉਂਦਾ। ਉਸੇ ਕਮਰੇ ਦੇ ਵਿੱਚ ਇੱਕ ਕੋਠੜੀ ਬਣੀ ਹੋਈ ਸੀ, ਜਿਸ ਦੇ ਉੱਪਰ ਇੱਕ ਖਜ਼ਾਨੇ ਦਾ ਟਰੰਕ ਭਰ ਕੇ ਰੱਖਿਆ ਗਿਆ ਸੀ। ਤੇ ਰਾਜਾ ਉਸ ਨਾਈ ਨੂੰ ਕਹਿੰਦਾ ਕਿ ਜਾ, ਟਰੰਕ ਦਾ ਬਕਸਾ ਖੋਲ੍ਹ, ਢੱਕਣ ਖੋਲ੍ਹ, ਜਿੰਨਾ ਵੀ ਤੈਨੂੰ ਧਨ ਦੌਲਤ ਚਾਹੀਦੀ ਹੈ ਲੈ ਲੈ। ਪਰ ਜਿਉਂ ਹੀ ਉਹ ਨਾਈ ਉਸ ਦਰਵਾਜ਼ੇ ਦਾ, ਉਸ ਸੰਦੂਕ ਦਾ ਢੱਕਣ ਖੋਲ੍ਹਦਾ, ਰਾਜਾ ਉਸ ਨੂੰ ਸੰਦੂਕ ਦੇ ਵਿੱਚ ਸਿੱਟ ਦਿੰਦਾ ਹੈ ਤੇ ਉਸ ਸੰਦੂਕ ਦੇ ਵਿੱਚ ਇੱਕ ਥੱਲੇ ਸੁਰੰਗ ਬਣੀ ਹੋਈ ਸੀ, ਉੱਪਰ ਉਹਨੂੰ ਰੂਪ ਇੱਕ ਸੰਦੂਕ ਦਾ ਦਿੱਤਾ ਹੋਇਆ ਸੀ ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗੇ। ਹੁਣ ਉਹ ਸੰਦੂਕ ਜਰੀਏ ਜਦੋਂ ਉਹ ਸੁਰੰਗ ਰਾਹੀਂ ਥੱਲੇ ਡਿੱਗਦਾ ਹੈ ਤਾਂ ਉਹਦੇ ਵਿੱਚ ਉਹ ਦੇਖਦਾ ਕਿ ਪਤਾ ਨਹੀਂ ਕਿੰਨੇ ਪ੍ਰਕਾਰ ਦੀਆਂ ਖੋਪੜੀਆਂ, ਕਿੰਨੇ ਲੋਕਾਂ ਦੀਆਂ ਖੋਪੜੀਆਂ ਪਈਆਂ ਨੇ। ਉਹਦੇ ਮਨ 'ਚ ਇਹ ਵਿਚਾਰ ਆਉਂਦਾ ਕਿ ਇਹ ਉਹੀ ਨਾਈ ਨੇ ਜੋ ਰਾਜੇ ਦੇ ਵਾਲ ਕੱਟਣ ਗਏ ਸੀ ਪਰ ਕਦੇ ਵਾਪਸ ਨਾ ਪਰਤੇ। ਰਾਜੇ ਦੇ ਮਨ ਵਿੱਚ ਇਹ ਖਿਆਲ ਆਉਂਦਾ ਕਿ ਅਗਰ ਇਹਨੂੰ ਮੈਂ ਛੱਡਿਆ ਤਾਂ ਇਹ ਵਾਪਸ ਜਾ ਕੇ ਦੱਸੂਗਾ। ਉਸ ਦੀ ਵਜ੍ਹਾ ਕਰਕੇ ਉਹ ਹਰ ਨਾਈ ਨੂੰ ਉਸ ਸੰਦੂਕ ਦੇ ਜ਼ਰੀਏ ਉਸ ਸੁਰੰਗ ਵਿੱਚ ਸੁੱਟ ਦਿੰਦਾ ਹੈ। ਉਹਦੇ ਸੁਰੰਗ ਦੇ ਵਿੱਚ ਜ਼ਹਿਰੀਲੇ ਸੱਪ ਛੱਡੇ ਹੁੰਦੇ।
ਅਗਰ ਕਿਸੇ ਵਜ੍ਹਾ ਕਰਕੇ ਉਹ ਬੰਦਾ ਬਚ ਵੀ ਜਾਂਦਾ ਤਾਂ ਜ਼ਹਿਰੀਲੇ ਤੋਂ ਜ਼ਹਿਰੀਲਾ ਸੱਪ ਉਸ ਨੂੰ ਡੰਕ ਤੇ ਮਾਰ ਦਿੰਦਾ। ਪਰ ਹੁਣ ਜਿਹੜਾ ਨਾਈ, ਇਹ ਨੌਜਵਾਨ ਮੁੰਡਾ ਸੀ, ਇਹ ਵੀ ਬੜਾ ਦਿਮਾਗੀ ਤੇ ਸੁਲਝਿਆ ਹੋਇਆ ਬੰਦਾ ਸੀ। ਆਪਣੇ ਰਾਜ ਵਿੱਚ ਇਹ ਸਪੇਰਾ ਸੀ ਤੇ ਸੱਪ ਫੜਨ ਦਾ ਕੰਮ ਕਰਦਾ ਸੀ। ਸੋ ਉਹਦੇ ਕੋਲ ਉਹਦੇ ਔਜ਼ਾਰ ਮੌਜੂਦ ਸੀ, ਉਹ ਬੀਨ ਮੌਜੂਦ ਸੀ। ਜਦੋਂ ਉਹ ਸੱਪ ਉਹਨੂੰ ਡੰਗਣ ਆਉਂਦਾ ਤਾਂ ਉਹ ਬੀਨ ਵਜਾ ਕੇ ਸੱਪ ਨੂੰ ਆਪਣੇ ਅਨੁਸਾਰ ਨਚਾਉਂਦਾ ਕਿ ਉਹ ਸੱਪ ਦੀ ਵੀ ਭੁੱਖ ਮਿਟਾਉਣੀ ਹੁੰਦੀ ਆ, ਉਸ ਲਈ ਉਹ ਜੋ ਉਸ ਦੀ ਮਾਂ ਨੇ ਉਸ ਨੂੰ ਖਾਣ ਪੀਣ ਲਈ ਕੁਝ ਦਿੱਤਾ, ਉਹ ਸੱਪ ਨੂੰ ਦਿੰਦਾ ਤੇ ਸੱਪ ਉਸ ਨੂੰ ਆਪਣੀ ਸਿਰੀ ਦੇ ਉੱਪਰ ਬਿਠਾ ਕੇ ਉਸ ਗੁਫਾ ਤੋਂ ਬਾਹਰ ਕੱਢ ਦਿੰਦਾ, ਉਸ ਰਾਜ ਮਹਿਲ ਤੋਂ ਬਾਹਰ ਕੱਢ ਦਿੰਦਾ। ਅੱਖ ਵਜਾ ਕੇ ਉਹ ਸੰਦੂਕ ਦੇ ਜ਼ਰੀਏ ਜਦੋਂ ਬਾਹਰ ਨਿਕਲਦਾ ਤਾਂ ਉਹ ਇੱਕ ਸੰਘਣੇ ਜੰਗਲ 'ਚ ਪਹੁੰਚਦਾ, ਪਰ ਉੱਥੇ ਜੋ ਉਸ ਦੀ ਸਾਹਮਣਾ ਹੁੰਦਾ ਇੱਕ ਭੇੜੀਏ ਨਾਲ ਹੁੰਦਾ। ਹੁਣ ਉਹ ਭੇੜੀਏ ਜੰਗਲੀ ਸੀ, ਉਹਨਾਂ ਨੂੰ ਜਦੋਂ ਦੇਖਿਆ ਕਿ ਇੱਕੋ ਹੀ ਬੰਦਾ ਆ ਰਿਹਾ, ਇੱਕੋ ਹੀ ਬੱਚਾ ਆ ਰਿਹਾ, ਤਾਂ ਉਸ ਨੂੰ ਫੜ ਕੇ ਦੌੜ ਕੇ ਪੈ ਗਏ। ਪਰ ਉਹਨੇ ਹਿੰਮਤ ਨਾ ਹਾਰੀ, ਕਿਉਂਕਿ ਉਹ ਦਿਮਾਗੀ ਸੀ, ਦਿਮਾਗ ਤੋਂ ਕੰਮ ਲੈਣ ਵਾਲਾ ਮੁੰਡਾ ਸੀ। ਉਹਨੇ ਆਪਣੇ ਬੈਗ ਚੋਂ ਕੁਝ ਚੀਜ਼ਾਂ ਕੱਢੀਆਂ, ਉਸ ਭੇੜੀਏ ਨੂੰ ਖਾਣ ਲਈ ਦਿੱਤੀਆਂ ਤੇ ਉਸ ਭੇੜੀਏ ਨੂੰ ਵੀ ਆਪਣਾ ਮਿੱਤਰ ਬਣਾ ਲਿਆ। ਦਿਮਾਗ ਵਰਤਿਆ, ਉਸ ਭੇੜੀਏ ਨੇ ਉਸ ਲੜਕੇ ਨੂੰ ਉਸ ਜੰਗਲ ਤੋਂ ਕੱਢਿਆ। ਜਦੋਂ ਜੰਗਲ ਤੋਂ ਬਾਹਰ ਆਉਂਦਾ ਤਾਂ ਇੱਕ ਕੋਈ ਪ੍ਰਾਣੀ, ਜਿਹਨੂੰ ਆਪਾਂ ਭੂਤ ਕਹਿ ਦਿੰਦੇ ਆ, ਉਹ ਕਿਸੇ ਘਰ ਦੇ ਵਿੱਚ ਰਹਿੰਦੀ। ਪਰ ਇਹ ਕਾਲਪਨਿਕ ਗੱਲਾਂ ਨੇ, ਸਿਰਫ ਇੱਕ ਹੰਕਾਰ ਤੋੜਨ ਦੀਆਂ। ਉਹ ਜਦੋਂ ਉਸ ਚੁੜੇਲ ਦੇ ਘਰ ਪਹੁੰਚਦਾ, ਉਹਨੇ ਇੱਕ ਬੜਾ ਸੋਹਣਾ ਰੂਪ ਧਾਰਿਆ ਹੋਇਆ ਸੀ। ਉਹ ਲੜਕਾ ਉਸ ਭੂਤ ਦੇ ਰੂਪ ਨਾਲ ਮੋਹਿਆ ਜਾਂਦਾ, ਪਰ ਉਹ ਜਦੋਂ ਅੰਦਰ ਜਾਂਦੀ ਹੈ ਲੈ ਕੇ ਉਸ ਲੜਕੇ ਨੂੰ, ਉਹ ਆਪਣੇ ਅਸਲ ਰੂਪ ਵਿੱਚ ਆ ਜਾਂਦੀ ਹੈ ਤੇ ਲੜਕਾ ਬਹੁਤ ਡਰ ਜਾਂਦਾ। ਜਿਉਂ ਹੀ ਉਸ ਨੂੰ ਸੁੱਟਣ ਲੱਗਦੀ ਹੈ ਕੜਾਹੇ ਵਿੱਚ, ਤਾਂ ਉਹ ਕਹਿੰਦਾ, ਮੈਂ ਤੇਰੀ ਭੁੱਖ ਮਿਟਾ ਸਕਦਾ, ਤੈਨੂੰ ਖਾਣ ਨੂੰ ਕੁਝ ਚਾਹੀਦਾ, ਮੈਂ ਤੈਨੂੰ ਖਾਣ ਨੂੰ ਕੁਝ ਹੋਰ ਦੇ ਸਕਦਾ। ਕਿਸੇ ਤਰੀਕੇ ਉਸ ਭੂਤਨੀ ਨੂੰ ਕੀਲ ਲੈਂਦਾ, ਆਪਣੇ ਵੱਸ ਕਰ ਲੈਂਦਾ ਤੇ ਉਹਨੂੰ ਇੱਕ ਜਾਦੂ ਵਾਲੀ ਲੋਈ ਦਿੰਦੀ ਹੈ ਕਿ ਅਗਰ ਕਿਸੇ ਤੇ ਵੀ ਪਾ ਦੇਂਗਾ, ਉਹ ਜਾਂ ਤਾਂ ਛੋਟਾ ਹੋ ਜੂ, ਜਿਸ ਤਰ੍ਹਾਂ ਦਾ ਵੀ ਤੂੰ ਰੂਪ ਕਹੇਂਗਾ ਉਸ ਤਰ੍ਹਾਂ ਦਾ ਰੂਪ ਉਹ ਬਣ ਜੂਗਾ, ਅਗਰ ਤੂੰ ਇਹ ਲੋਈ ਕਿਸੇ ਤੇ ਦੇ ਦੇਂਗਾ। ਸੋ ਜਦੋਂ ਉੱਥੋਂ ਬਾਹਰ ਨਿਕਲਦਾ ਤਾਂ ਰਾਜੇ ਦੇ ਸਿਪਾਹੀ ਪਹਿਲਾਂ ਹੀ ਉਸ ਲੜਕੇ ਨੂੰ ਲੱਭ ਰਹੇ ਹੁੰਦੇ ਨੇ, ਕਿਉਂਕਿ ਰਾਜਾ ਹੁਕਮ ਕਰ ਦਿੰਦਾ ਹੈ ਕਿ ਉਸ ਲੜਕੇ ਨੂੰ ਫੜ ਕੇ ਮਾਰ ਦਿਓ। ਜਿਉਂ ਹੀ ਉਹ ਸਿਪਾਹੀ ਉਹਨੂੰ ਫੜਦੇ ਨੇ, ਉਸ ਰਾਜੇ ਕੋਲ ਲੈ ਕੇ ਜਾਂਦੇ ਨੇ, ਤੇ ਉਹ ਲੜਕਾ ਵੀ ਬੜਾ ਚਤਰ ਹੁੰਦਾ। ਉਹ ਕਹਿੰਦਾ, ਮਹਾਰਾਜ, ਮੈਂ ਤੁਹਾਡੇ ਲਈ ਬੜੀ ਕੀਮਤੀ ਪੋਸ਼ਾਕ ਲੈ ਕੇ ਆਇਆ, ਤੁਸੀਂ ਮੈਨੂੰ ਮਾਰਨਾ ਮਾਰ ਦਿਓ, ਪਰ ਇੱਕ ਵਾਰ ਇਹ ਲੋਈ, ਇਹ ਕੰਬਲ ਜੋ ਬੜਾ ਹੀ ਮਲਮਲ ਵਧੀਆ ਚਮਕੀਲੇ ਕੱਪੜੇ ਦਾ ਸੀ, ਇਹ ਤੁਸੀਂ ਆਪਣੇ ਉੱਪਰ ਇੱਕ ਵਾਰ ਲੈ ਕੇ ਵੇਖੋ। ਜਿਉਂ ਹੀ ਰਾਜਾ ਉਹ ਕੰਬਲ ਨੂੰ ਲੈਂਦਾ ਹੈ, ਉਹ ਲੜਕਾ ਜਾਦੂ ਦੇ ਤਰੀਕੇ ਨਾਲ ਉਸ ਰਾਜੇ ਨੂੰ ਚੂਹਾ ਬਣਾ ਦਿੰਦਾ। ਹੁਣ ਉਹ ਜਦੋਂ ਉਸ ਰਾਜ ਚੋਂ ਮਹਿਲ ਆਉਂਦਾ, ਰਾਜ ਮਹਿਲ ਚੋਂ ਬਾਹਰ ਆਉਂਦਾ, ਤਾਂ ਸਿਪਾਹੀ ਪੁੱਛਦੇ ਨੇ ਕਿ ਰਾਜੇ ਨੇ ਤੈਨੂੰ ਕਿਵੇਂ ਛੱਡਤਾ? ਉਹ ਕਹਿੰਦਾ ਕਿ ਰਾਜੇ ਨੇ ਮੈਨੂੰ ਆਪ ਕਿਹਾ ਕਿ ਤੂੰ ਰਾਜ ਮਹਿਲ ਤੋਂ ਚਲੇ ਜਾ, ਤੂੰ ਮੇਰਾ ਰਾਜ ਸਾਂਭ, ਜਾਂ ਮੇਰਾ ਰਾਜ ਸਾਂਭ ਲੈ ਜਾਂ ਰਾਜ ਮਹਿਲ ਤੋਂ ਚਲੇ ਜਾ। ਮੈਂ ਹੁਣ ਇਹ ਰਾਜ ਤੈਨੂੰ ਦਿੰਨਾ ਤੇ ਮੈਂ ਕਿਤੇ ਜੰਗਲਾਂ ਵਿੱਚ ਜਾ ਕੇ ਸੰਨਿਆਸ ਲੈਣਾ ਇਸ ਰਾਜ ਤੋਂ ਤੇ ਮੈਂ ਜੰਗਲਾਂ ਚੱਲਿਆ। ਦੇਖੋ, ਇੱਥੇ ਆ ਕੇ ਗੱਲ ਮੁੱਕ ਜਾਂਦੀ ਹੈ ਕਿ ਅਗਰ ਤੁਸੀਂ ਕਿਸੇ ਦਾ ਬੁਰਾ ਸੋਚਦੇ ਹੋ ਨਾ, ਉਸੇ ਤਰ੍ਹਾਂ ਦਾ ਪਰਮਾਤਮਾ ਤੁਹਾਡੇ ਅੱਗੇ ਉਹ ਬੁਰਾ ਪਰੋਸ ਦਿੰਦਾ। ਹੁਣ ਉਸ ਰਾਜੇ ਨੇ ਪਤਾ ਨਹੀਂ ਕਿੰਨੇ ਕੁ ਲੋਕ ਮਾਰੇ, ਕਿੰਨੇ ਕੁ ਨਾਈ ਮਾਰੇ, ਸਿਰਫ ਇੱਕ ਇਸ ਵਜ੍ਹਾ ਨਾਲ ਕਿ ਉਸ ਰਾਜੇ ਦੇ ਸਿਰ ਤੇ ਸਿੰਗ ਸੀ। ਉਸ ਨੂੰ ਇਸ ਤਰ੍ਹਾਂ ਸੀ ਕਿ ਇਹ ਸਿੰਗ ਦੇ ਬਾਰੇ ਲੋਕਾਂ ਨੂੰ ਨਾ ਪਤਾ ਲੱਗੇ, ਅਗਰ ਇਹ ਬਾਹਰ ਜਾ ਕੇ ਦੱਸਣਗੇ ਤਾਂ ਮੇਰੀ ਬੇਇੱਜ਼ਤੀ ਹੋਊ। ਉਸ ਵਜ੍ਹਾ ਕਰਕੇ ਉਹਨੇ ਪਤਾ ਨਹੀਂ ਕਿੰਨੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ। ਇਸ ਲਈ ਜਦੋਂ ਉਸ ਤੇ ਆਪਦੇ ਤੇ ਆਣ ਪਈ ਤਾਂ ਉਸ ਲੜਕੇ ਨੇ ਉਸ ਨੂੰ ਇੱਕ ਜਾਦੂ ਤਰੀਕੇ ਨਾਲ ਉਹ ਚੂਹਾ ਬਣਾ ਦਿੱਤਾ। ਤੇ ਹੁਣ ਚੂਹੇ ਦੇ ਮਗਰ ਤਾਂ ਸੱਪ ਬਹੁਤ ਨੇ, ਉਹੀ ਸੰਦੂਕ ਵਿੱਚ ਉਸ ਨੂੰ ਸਿੱਟ ਦਿੰਦਾ।
ਤੇ ਫਿਰ ਉਹ ਸੱਪ ਉਸ ਚੂਹੇ ਨੂੰ ਖਾ ਜਾਂਦੇ ਨੇ ਤੇ ਉਸ ਰਾਜੇ ਦਾ ਵੀ ਅੰਤ ਹੋ ਜਾਂਦਾ। ਸੋ ਇਹੀ ਸੀ ਕਿ ਜੈਸੀ ਕਰੋਗੇ ਵੈਸੀ ਭਰੋਗੇ। ਸੋ ਇਹੀ ਹੰਕਾਰ ਤੋੜਨ ਦੀਆਂ ਇੱਕ ਕਹਾਣੀਆਂ ਸੀ। ਇਹਨੂੰ ਇੱਕ ਸਿੱਧੇ ਤਰੀਕੇ ਨਾਲ ਸਾਡੀ ਜ਼ਿੰਦਗੀ ਨਾਲ ਜੋੜੀਏ ਕਿ ਕਿਸੇ ਨੂੰ ਮਾੜੇ ਬਚਨ ਨਾ ਬੋਲਿਆ ਕਰੋ ਜਾਂ ਕਿਸੇ ਦਾ ਮਾੜਾ ਲੋਚਿਆ ਨਾ ਕਰੋ, ਸੋਚਿਆ ਨਾ ਕਰੋ। ਅਗਰ ਤੁਸੀਂ ਕਿਸੇ ਦਾ ਮਾੜਾ ਸੋਚਦੇ ਹੋ ਨਾ, ਤਾਂ ਤੁਹਾਡਾ ਮਾੜਾ ਅੱਗੇ ਖੜ੍ਹਾ। ਸੋ ਵਾਹਿਗੁਰੂ ਅਕਾਲ ਪੁਰਖ ਦੀ ਰਜ਼ਾ ਵਿੱਚ ਆਪਣਾ ਸਮਾਂ ਗੁਜ਼ਾਰਿਆ ਕਰੋ, ਉਸ ਡਾਢੇ ਵਾਹਿਗੁਰੂ ਦੇ ਗੁਣ ਗਾਇਆ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਜਾਂ ਸਾਡੇ ਸੁਝਾਅ ਵਧੀਆ ਲੱਗਦੇ ਨੇ ਜਾਂ ਸਾਡੇ ਵਿਚਾਰ ਵਧੀਆ ਲੱਗਦੇ ਨੇ, ਤਾਂ ਇਸ ਚੈਨਲ ਤੇ ਕਮੈਂਟ ਕਰਿਆ ਕਰੋ, ਆਪਣੇ ਸੁਝਾਅ ਦਿਆ ਕਰੋ, ਵਿਚਾਰ ਪ੍ਰਗਟ ਕਰਿਆ ਕਰੋ, ਤਾਂ ਕਿ ਅਸੀਂ ਹੋਰ ਵਧੀਆ ਵੀਡੀਓ ਤੁਹਾਡੇ ਲਈ ਬਣਾ ਸਕੀਏ। ਅਗਰ ਕਿਸੇ ਨੇ ਸਾਡੇ ਚੈਨਲ ਨਾਲ ਜੁੜਨਾ ਤਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਦੇ ਸਕਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।